ਗੁਰਾਇਆਂ ਤੋਂ ਫਿਲੌਰ ਹਾਈਵੇ ਤੇ ਬਣੇ ਵੱਡੇ ਵੱਡੇ ਟੋਇਆਂ ਕਾਰਨ ਆਏ ਦਿਨ ਹੀ ਹਾਦਸੇ ਵਾਪਰ ਰਹੇ ਨੇ। ਸੜਕ ਦੀ ਖਰਾਬ ਹਾਲਤ ਕਾਰਨ ਜਿੱਥੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਅਤੇ ਸਮਾਜ ਸੇਵਕ ਐਡਵੋਕੇਟ ਹਰਵਿੰਦਰ ਸਿੰਘ ਨੇ ਦੱਸਿਆ ਕਿ ਹਾਦਸਿਆਂ ਨੂੰ ਰੋਕਣ ਲਈ ਉਹਨਾਂ ਨੇ ਆਪਣੀ ਟੀਮ ਨਾਲ ਮਿਲ ਕੇ ਹਾਈਵੇ ਤੇ ਬਣੇ ਵੱਡੇ ਵੱਡੇ ਟੋਇਆਂ ਨੂੰ ਮਿਕਸ ਕੀਤੀ ਹੋਈ ਕੰਕਰੀਟ ਨਾਲ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਉਨ੍ਹਾਂ ਕਿਹਾ ਕਿ ਇਸ ਯਤਨ ਨਾਲ ਕਈ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕਦਾ ਹੈ। ਉਨ੍ਹਾਂ ਆਖਿਆ ਕਿ ਇਸ ਦੇ ਨਾਲ ਹੀ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਹੈ ਕਿ ਓਵਰ ਸਪੀਡ ਗੱਡੀ ਨਾ ਚਲਾਉਣ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ ਡਿਊਟੀ ਤੇ ਤੈਨਾਤ ਹਾਂ ਜੀ। ਅੱਜ ਖਹਿਰਾ ਪੁਲ ਤੋਂ ਲੈ ਕੇ ਫਿਲੌਰ ਬੱਸ ਸਟੈਂਡ ਤੱਕ ਜਿੰਨੇ ਰੋਡ ਦੇ ਉੱਤੇ ਖੱਡੇ ਪਏ ਸੀ, ਭਾਰੀਆਂ ਬਾਰਿਸ਼ਾਂ ਹੋਣ ਕਾਰਨ ਜਿਹੜੇ ਕਿ ਹਰ ਰੋਜ਼ ਵਾਹਨ ਨੁਕਸਾਨੇ ਜਾਂਦੇ ਸੀ, ਸਮਾਜ ਸੇਵੀਆਂ ਦੀ ਮਦਦ ਦੇ ਨਾਲ ਉਹਨਾਂ ਦੇ ਉੱਤੇ ਸੀਮੈਂਟ ਬਜਰੀ ਦੇ ਨਾਲ ਖੱਡਿਆਂ ਨੂੰ ਪੂਰਿਆ ਗਿਆ।
ਸਰ, NH 44 ਵੱਲੋਂ ਨਹੀਂ ਕੁਝ ਵੀ ਕੀਤਾ ਜਾ ਰਿਹਾ ਉਪਰਾਲਾ?
NH 44 ਨੂੰ ਹਰ ਰੋਜ਼ ਸਮੇਂ-ਸਮੇਂ ਸਿਰ ਇਹਦੇ ਬਾਰੇ ਜਾਣੂ ਕਰਵਾਇਆ ਜਾਂਦਾ, ਪਰ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਤੇ ਸਰ, ਟ੍ਰੈਫਿਕ ਦੇ ਨਿਯਮ ਨੂੰ ਪਾਲਣਾ ਕਰਨ ਲਈ ਕੀ ਮੈਸੇਜ ਦੇਣਾ ਚਾਹੁੰਦੇ?
ਆਮ ਪਬਲਿਕ ਨੂੰ ਇਹ ਅਪੀਲ ਕਰਦਾ ਕਿ ਜਿੰਨੇ ਵੀ ਆਪਣੇ ਵਾਹਨ ਆ, ਉਹਨਾਂ ਨੂੰ ਸਪੀਡ ਲਿਮਟ ਦੇ ਨਾਲ ਹੀ ਚਲਾਏ ਜਾਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਹਰਮਿੰਦਰ ਸਿੰਘ ਮੇਰਾ ਨਾਮ ਹੈ ਜੀ। ਸਾਡਾ ਅਸੀਂ ਰੈਸਟੋਰੈਂਟ ਚਲਾਉਣ ਜਾ ਰਹੇ ਹਾਂ ਜੀ NH 1 ਦੇ ਉੱਤੇ। ਜਿਹੜੇ ਐਸਐਸਐਫ, ਜੋ ਸਰਕਾਰ ਨੇ ਐਸਐਸਐਫ ਬਾਰੇ ਗਠਨ ਕੀਤਾ, ਉਹ ਬਹੁਤ ਹੀ ਵਧੀਆ ਉਪਰਾਲਾ ਸਰਕਾਰ ਦਾ। ਇਹ ਬੜੀ ਹੀ ਮੁਸਤੈਦੀ ਨਾਲ ਆਪਣੀ ਗਸ਼ਤ ਕਰਦੇ ਨੇ, ਜਿਸ ਕਰਕੇ ਸਾਨੂੰ ਹਾਈਵੇ ਦੇ ਉੱਤੇ ਬਿਨਾਂ ਲੁੱਟ ਖੋਹ ਕੋਈ ਨਹੀਂ ਹੁੰਦੀ। ਹੁਣ ਅੱਜ ਕੱਲ੍ਹ ਜਦੋਂ ਵੀ ਸਾਡੇ ਕੋਲ ਫੋਨ ਨੰਬਰਸ ਨੇ, ਜਦੋਂ ਵੀ ਇਹਨਾਂ ਨੂੰ ਬੁਲਾਈਏ, ਉਸ ਟਾਈਮ ਤੁਰੰਤ ਹਾਜ਼ਰ ਹੁੰਦੇ ਨੇ। ਕੋਈ ਐਕਸੀਡੈਂਟ ਹੋ ਜਾਵੇ, ਉਹਦੀ ਹਰ ਤਰ੍ਹਾਂ ਦੀ ਮਦਦ ਕਰਦੇ ਆ, ਐਂਬੂਲੈਂਸ ਦੀ ਵੇਟ ਵੀ ਨਹੀਂ ਕਰਦੇ, ਦਵਾ ਦਵ ਜਲਦੀ ਸਿਵਲ ਹਸਪਤਾਲ ਆਏ। ਅਸੀਂ ਕਈ ਵਾਰੀ ਇਹਨਾਂ ਨੂੰ ਦੇਖਿਆ, ਇਹਨਾਂ ਦਾ ਬਹੁਤ ਬਹੁਤ ਕੰਮ ਸ਼ਲਾਘਾਯੋਗ ਹੈ। ਸਰਕਾਰ ਨੇ ਵੀ ਬੜਾ ਹੀ ਸ਼ਲਾਘਾਯੋਗ ਕੰਮ ਕੀਤਾ ਹੈ, ਬਹੁਤ ਹੀ ਵਧੀਆ ਫੋਰਸ ਬਣਾਈ ਹੈ।
Thank you sir.
ਗੁਰਾਇਆਂ ਤੋਂ ਫਿਲੌਰ ਹਾਈਵੇ ਤੇ ਬਣੇ ਵੱਡੇ ਵੱਡੇ ਟੋਇਆਂ ਕਾਰਨ ਆਏ ਦਿਨ ਹੀ ਹਾਦਸੇ ਵਾਪਰ ਰਹੇ ਨੇ। ਸੜਕ ਦੀ ਖਰਾਬ ਹਾਲਤ ਕਾਰਨ ਜਿੱਥੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਅਤੇ ਸਮਾਜ ਸੇਵਕ ਐਡਵੋਕੇਟ ਹਰਵਿੰਦਰ ਸਿੰਘ ਨੇ ਦੱਸਿਆ ਕਿ ਹਾਦਸਿਆਂ ਨੂੰ ਰੋਕਣ ਲਈ ਉਹਨਾਂ ਨੇ ਆਪਣੀ ਟੀਮ ਨਾਲ ਮਿਲ ਕੇ ਹਾਈਵੇ ਤੇ ਬਣੇ ਵੱਡੇ ਵੱਡੇ ਟੋਇਆਂ ਨੂੰ ਮਿਕਸ ਕੀਤੀ ਹੋਈ ਕੰਕਰੀਟ ਨਾਲ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਉਨ੍ਹਾਂ ਕਿਹਾ ਕਿ ਇਸ ਯਤਨ ਨਾਲ ਕਈ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕਦਾ ਹੈ। ਉਨ੍ਹਾਂ ਆਖਿਆ ਕਿ ਇਸ ਦੇ ਨਾਲ ਹੀ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਹੈ ਕਿ ਓਵਰ ਸਪੀਡ ਗੱਡੀ ਨਾ ਚਲਾਉਣ।